Hi guys, welcome to my new video. Guys, video ਪੂਰੀ ਦੇਖਿਓ ਤੇ ਪਹਿਲੀ ਇੱਕ ਗੱਲ ਸੁਣ ਲਓ ਜੀ। ਪਹਿਲਾਂ ਤੇ ਇੱਕ ਚੀਜ਼ ਸੁਣ ਲਓ ਤੁਸੀਂ, ਇਸ ਗੱਲ ਦਾ ਨਾ ਮੈਨੂੰ ਕਮੈਂਟ ਕਰਕੇ ਜਾਇਓ। ਮੈਂ ਬੜੇ ਲੋਕਾਂ ਨੂੰ, ਅੱਜ ਮੈਂ ਆਪਣੇ ਕੰਮ ਦੇ ਉੱਪਰ ਵੀ ਸੀਗਾ, ਮੈਂ ਬਹੁਤ ਲੋਕਾਂ ਨੂੰ ਇਹ ਚੀਜ਼ ਪੁੱਛੀ ਪਰ ਕਿਸੇ ਨੂੰ ਪਤਾ ਹੀ ਨਹੀਂ ਇਹ ਚੀਜ਼। ਤੇ ਚਲੋ ਮੈਂ ਤੁਹਾਨੂੰ ਵੀ ਪੁੱਛ ਲੈਂਦਾ, ਜਿਹਨੂੰ ਪਤਾ ਹੋਊਗੀ ਨਾ ਤੇ ਗਾਇਜ਼ ਉਹ ਕਮੈਂਟ ਕਰਕੇ ਜਾਇਓ, ਜਿਹਨੂੰ ਨਹੀਂ ਪਤਾ ਹੋਊਗੀ ਤੇ ਉਹ ਵੀ ਕਮੈਂਟ ਕਰ ਦਿਓ ਕਿ ਹਾਂ ਵੀ ਮੈਨੂੰ ਪਤਾ ਨਹੀਂ। ਠੀਕ ਹੈ ਜੀ। ਜੀ ਗਾਇਜ਼, ਚੀਜ਼ ਇਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਆ ਕਿ ਜਿਹੜੀ ਜਿੰਨੀ ਮਰਜ਼ੀ ਚੱਲੇ ਉਹ ਕਦੀ ਘਸਦੀ ਨਹੀਂ ਗੀ। ਮੈਨੂੰ ਕਮੈਂਟ ਕਰਕੇ ਜਾਇਓ ਇਸ ਗੱਲ ਦਾ ਕਿ ਇਹੋ ਜਿਹੀ ਕਿਹੜੀ ਚੀਜ਼ ਆ ਕਿ ਜਿੰਨੀ ਮਰਜ਼ੀ ਉਹ ਚੱਲਦੀ ਰਵੇ, ਜਿੰਨਾ ਮਰਜ਼ੀ ਚੱਲੇ, ਪਰ ਉਹ ਕਦੀ ਘਸੂਗੀ ਨਹੀਂ। ਜੇ ਪਤਾ ਤਾਂ ਕਮੈਂਟ ਕਰ ਦਿਓ। ਹੁਣ ਆ ਦੇਖੋ ਕੀ ਕਰ ਰਹੀ ਹੋ ਜੀ?
ਆਟਾ ਗੁੰਨ।
ਆਟਾ ਗੁੰਨਦੀ ਪਈ ਹੈ ਵਿਚਾਰੀ।
ਹੂੰ।
ਹੋਰ ਨਵੀਂ ਤਾਜੀ?
ਠੀਕ ਆ ਸਭ।
ਨਹੀਂ, ਤੂੰ ਬਾਲਾਂ ਨੂੰ ਇਹ ਪਰ ਪੈਨ ਪੈਨ ਕਿਉਂ ਲਾਇਆ ਯਾਰ? ਇਹ ਪੈਨ ਨਹੀਂ ਲਾਣਾ ਸੀਗਾ ਤੂੰ। ਇਹਨੇ
ਮੇਰੇ ਕੋਲ ਸਟਿਕ ਹੈ ਨਹੀਂ।
ਇਹਨੇ ਇਕੱਲਾ ਪੈਨ ਜਿਹਾ ਲਾਇਆ ਹੋਇਆ ਉਹ ਹੈ।
ਸਟਿਕ ਨਹੀਂ ਹੈ ਮੇਰੇ ਕੋਲ।
ਤੇ ਸਟਿਕ ਨਹੀਂ ਸੀ, ਕੁਝ ਹੋਰ ਫਸਾ ਲੈਣਾ ਸੀ ਯਾਰ। ਤੂੰ ਤਾਂ ਇੱਥੇ ਪੈਨ ਫਸਾ ਕੇ ਬੈਠੀ ਹੈ।
ਕੁਛ ਹੈ ਹੀ ਨਹੀਂ ਘਰੇ।
ਵੇਲਣਾ ਫਸਾ ਲੈਣਾ ਸੀਗਾ।
ਅੱਛਾ, ਜ਼ਿਆਦਾ ਨਾ ਬੋਲੋ।
ਕਿਉਂ, ਵੇਲਣਾ ਫਸਣਾ ਨਹੀਂ ਸੀ?
ਨਹੀਂ ਗੰਦੇ ਉਦੋਂ।
ਗਾਈਜ਼, ਇੱਕ ਨਾ ਜੋਤੀ ਨੇ ਨਾ ਇੱਕ ਟਾਇਲਟ ਦੇਖਿਆ। ਟਾਇਲਟ ਮਤਲਬ ਕਿ ਕਹਿ ਲਓ ਕਿ ਇੱਕ ਪਤਾ ਨਹੀਂ ਫੋਰਨ ਦਾ ਕਿ ਰੱਬ ਜਾਣੇ ਕਿੱਥੇ ਦਾ ਵਾ।
ਦੁਬਈ ਦਾ ਹੋਊਗਾ।
ਸ਼ਾਇਦ ਦੁਬਈ ਦਾ ਹੋ ਸਕਦਾ। ਤੇ ਮੈਂ ਜੋਤੀ ਨੂੰ ਕਿਹਾ ਕਿ ਚੱਲ ਨਹੀਂ ਆ ਕਿ ਜੇ ਰੱਬ ਨੇ ਚਾਹਿਆ, ਜੇ ਸਭ ਕੁਝ ਸਹੀ ਹੋ ਗਿਆ ਤੇ ਆਪਾਂ ਨਾ ਘਰੇ ਉਹ ਵਾਲਾ ਵਾਸ਼ਰੂਮ ਜ਼ਰੂਰ ਬਣਾਵਾਂਗੇ।
ਉਹ ਹੈਗਾ ਕਿਹਦੇ ਵਾਸਤੇ?
ਜੈਂਟਸ ਵਾਸਤੇ ਉਹ, ਕਿ ਆਪਾਂ ਉਹ ਵਾਸ਼ਰੂਮ ਘਰੇ ਬਣਾਵਾਂਗੇ।
ਮੈਂ ਤਾਂ ਨਹੀਂ ਬਣਾਉਣਾ।
ਕਿਉਂ ਨਹੀਂ ਬਣਾਉਣਾ? ਤੇ ਗਾਈਜ਼, ਇੰਨਾ ਵਧੀਆ ਵਾ, ਦੇਖਣ ਨੂੰ ਵੀ ਫਸਟ ਕਲਾਸ ਆ ਤੇ ਮੈਨੂੰ ਵਧੀਆ ਲੱਗਿਆ ਯਾਰ।
ਕਿੰਨਾ ਗੰਦਾ ਹੈ।
ਇੰਨਾ ਤਾਂ ਸੋਹਣਾ ਬਾਥਰੂਮ ਆ, ਇੰਨਾ ਵਧੀਆ ਲੱਗਦਾ, ਨਾਲੇ ਜਿਵੇਂ ਮਰਜ਼ੀ ਬੰਦਾ ਉੱਥੇ ਬੈਠਾ ਰਵੇ, ਕਰੀ ਜਾਵੇ। ਨਹੀਂ, ਬੈਠਣਾ ਤੇ ਨਹੀਂ, ਵਾਸ਼ਰੂਮ ਵਾਸਤੇ ਉਹ।
ਤੁਸੀਂ ਇਹਨੂੰ ਨਹੀਂ ਗੰਦਾ तो मैं तो नहीं बनवाऊंगी, मैं उस घर से चली जाऊंगी जिसमें बाथरूम बन रहा घर में।
ਕਿਆ? ਤੇਰੇ ਬਾਲਾਂ ਦਾ ਰਾਜ ਕੀ ਹੈ ਜੋਤੀ?
कुछ भी नहीं है। पेन तो निकाल दो, बाल सीधे हो जाएंगे, फिर मैं बाद में लगा लूंगी।
ਲਿਆ ਪੈਨ ਕੱਢਦਾ। ਗਾਇਸ, ਦੇਖਿਓ, ਵਿਚਾਰੀ ਦੇ ਕੋਲ ਉਹ ਹੈ ਨਹੀਂ ਕਿ ਇਹਨੇ ਪੈਨ ਲਾਇਆ ਵਿਚਾਰੀ ਨੇ। ਇਹਨੂੰ ਮੈਂ ਕੱਲ੍ਹ ਨੂੰ ਸਟਿੱਕ ਹੋਇਆ ਨਾ, ਜੇ ਹੋਇਆ ਤੇ ਸਭ ਕੁਝ ਸਹੀ, ਇਹਨੂੰ ਮੈਂ ਸਟਿੱਕ ਜ਼ਰੂਰ ਲਿਆ ਕੇ ਦਊਂਗਾ। ਤੈਨੂੰ ਸਟਿੱਕ ਲਿਆ ਕੇ ਦਊਂਗਾ ਮੈਂ।
अच्छा लगा।
ਇਹ ਪੈਨ ਚੱਲਦਾ ਓਏ? ਤੇ ਤੂੰ ਉਹ ਵਧੀਆ ਵਾਲਾ ਪੈਨ, ਵਧੀਆ ਵਾਲਾ ਪੈਨ ਲਾਇਆ ਹੋਇਆ ਤੂੰ। ਇਹ ਇਹਦਾ ਕੈਪ ਕਿੱਥੇ ਆ?
और है नहीं मेरे को। ਉਧਰ ਪਿਆ ਕੂਲਰ ਦੇ ਉੱਪਰ।
ਹਾਂ, ਹੱਦ ਹੋ ਗਈ। ਤੂੰ ਇਹ ਪੈਨ ਕਿਉਂ ਲਿਆ? ਕਿੱਥੇ ਆ?
ਹੈਂ?
ਕਿੱਥੇ ਕੈਪ ਇਹਦਾ?
ਉਧਰ ਕੂਲਰ ਦੇ ਉੱਪਰ ਪਿਆ ਵਾ ਦੂਜੇ ਕਮਰੇ 'ਚ।
ਯਾਰ, ਤੂੰ ਇਹ ਪੈਨ ਨਾ ਲਿਆ ਕਰ ਯਾਰ।
ਕਿਉਂ?
ਇਹ ਪੈਨ ਨਾਲ ਮੈਂ ਅਟੈਂਡੈਂਸ ਅਟੈਂਡੈਂਸ ਲਿਖਣੀ ਹੁੰਦੀ ਆ, ਉਹ ਚੱਕ ਕੇ ਪੈਨ ਆਪਣੇ ਜੂੜੇ ਫਸਾ ਕੇ ਬੈਠੀ ਹੋਈ ਹੈ। ਐ ਜੀ ਜਦ ਜਨਾਨੀ ਹੈ ਇਹ।
ਕੋਈ ਗੱਲ ਨਹੀਂ, ਮੇਰੇ ਕੋਲ ਹੈਗਾ ਹੀ ਨਹੀਂ ਸੀ ਹੋਰ ਪੈਨ।
ਹੂੰ, ਮੇਰੇ ਕੋਲ ਪੈਨ ਹੈਗਾ ਨਹੀਂ ਸੀ। ਗਾਇਜ਼, ਇੱਕ ਕੁੜੀ ਸੀਗੀ ਨਾ, ਉਹ ਕੁੜੀ ਵਿਚਾਰੀ ਮੇਰੇ ਕੋਲ ਵਿਚਾਰੀ ਕੰਮ ਕਰਦੀ ਹੁੰਦੀ ਸੀਗੀ। ਉਹਨੂੰ ਮੈਂ ਜਿੰਨਾ ਕਹਿਣਾ ਨਾ, ਉਹਨੇ ਉਨਾ ਪਿਸਟਨ ਪਾ ਕੇ ਦੇਣਾ, ਉਨੀ ਮੈਨੂੰ ਬੋਕੀ ਚੜਾ ਕੇ ਦੇਣੀ, ਉਨਾ ਉਹਨੇ ਹੈਡ ਚੜਾ ਕੇ ਦੇਣਾ, ਉਹਨਾਂ ਉਹਨੇ ਸਭ ਕੁਝ ਕਰਕੇ ਦੇਣਾ। ਪਰ ਮੈਨੂੰ ਇਹ ਚੀਜ਼ ਨਹੀਂ ਪਤਾ ਸੀਗਾ ਕਿ ਅੱਜ ਉਹੀ ਕੁੜੀ ਭੈਣ ਜੀ ਮੇਰੇ ਘਰੇ ਆਟਾ ਗੁੰਨੂਗੀ।
ਕਿੰਨੇ ਖਰਾਬ ਸ਼ਰਮ ਕਰ ਲੋਕਾਂ ਨੇ ਦੱਸੀ ਜਾਂਦੇ। ਹੂੰ, ਇਹ ਜਿਹਾ ਥੋੜੀ ਹੁੰਦਾ ਵਾ।
ਗਾਇਜ਼, ਉਹ ਕੁੜੀ ਮੈਨੂੰ ਪਤਾ ਇੱਕ ਵਾਰੀ ਕੀ ਹੋਇਆ, ਚਾਹ ਆਉਣ ਵਾਲੀ ਸੀਗੀ ਜੀ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀਗਾ, ਜਿਵੇਂ ਫੈਕਟਰੀ 'ਚ ਚਾਹ ਆਉਂਦੀ ਹੁੰਦੀ ਆ। ਉਹਨੂੰ ਮੈਂ ਕਿਹਾ ਸੀਗਾ ਉਹਨੂੰ ਕਿ ਮੇਰੇ ਵਾਸਤੇ ਜਿਹੜਾ ਗਿਲਾਸ ਹੈ ਨਾ, ਮੇਰਾ ਗਿਲਾਸ ਧੋ ਦੀ। ਹੁਣ ਉਹ ਮੈਨੂੰ ਤਾਂ ਬੁਲਾਉਂਦੀ ਨਹੀਂ ਸੀਗੀ, ਉਹਦੀ ਜਿਹੜੀ ਸਹੇਲੀ ਸੀ ਉਹਨੂੰ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚਲੋ ਉਹਨੂੰ ਕਹਿ ਦੇ ਕਿ ਮੇਰਾ ਗਿਲਾਸ ਧੋ ਦੇਵੇ ਜਾਂ ਤੂੰ ਧੋ ਦੇ। ਅਤੇ ਇਹਨੇ ਅੱਗੋਂ ਜਵਾਬ ਪਤਾ ਕੀ ਦਿੱਤਾ? ਕਹਿੰਦੀ ਮੈਂ ਕਿਸੇ ਦੀ ਨੌਕਰ ਥੋੜ੍ਹੀ ਹਾਂ। ਅਤੇ ਅੱਜ ਇਹ ਕਿੱਥੇ ਕੀ ਕਰ ਰਹੀ ਹੈ? ਅਬ ਬੋਲ।
ਜਾ ਜਦੋਂ ਬਕਵਾਸ
ਹੈਂ, ਅਬ ਬੋਲ, ਅਬ ਤੂੰ ਕਿਸੇ ਕੀ ਹੈ
ਜਾਰੀ ਝੂਠ ਨਹੀਂ,
ਬੈਗਨ, ਅਬ ਬੋਲ ਨਾ। ਇਹ ਮੈਨੂੰ ਕਹਿੰਦੀ ਹੁੰਦੀ ਸੀ, ਕਹਿੰਦੀ ਮੈਂ ਕਿਹੜਾ ਕਿਸੇ ਦੀ ਨੌਕਰ ਹਾਂ ਜਿਹੜਾ ਮੈਂ ਗਿਲਾਸ ਧੋਵਾਂ।
ਐਵੇਂ ਬਕਵਾਸ ਕਰੀ ਜਾ ਰਹੇ, ਕੁਝ ਵੀ ਬੋਲੀ ਜਾ ਰਹੇ।
ਅੱਛਾ, ਸੀਰੀਅਸਲੀ?
ਹਾਂ। ਹਾਂ।
ਕਸਮ ਖਾ।
ਕਿਉਂ ਖਾਵਾਂ?
ਕਿਉਂ? ਗਾਇਜ਼, ਇਹ ਜਰੇ ਇਹ ਮੇਰੇ ਕੋਲ ਹੁੰਦੀ ਸੀ ਨਾ, ਹੁਣ ਤਾਂ ਇੱਥੇ ਚੱਲ ਫਿਰ ਵੀ ਠੀਕ ਆ, ਉੱਥੇ ਤਾਂ ਇਹ ਨਾ ਇਹ ਮਤਲਬ ਕਿ ਲੜਾਈ ਬੜਾ ਕਰਦੀ ਸੀ, ਸਾਡੇ ਦੋਨਾਂ 'ਚ ਬਹੁਤ ਲੜਾਈ ਹੁੰਦੀ ਸੀਗੀ।
ਬਿਨਾਂ ਗੱਲ ਤੋਂ, ਕੋਈ ਗੱਲ ਵੀ ਨਹੀਂ ਹੁੰਦੀ ਸੀ।
ਹੈਂ?
ਕੋਈ ਗੱਲ ਵੀ ਨਹੀਂ ਹੁੰਦੀ ਸੀ।
ਕੋਈ ਗੱਲ ਵੀ ਨਹੀਂ ਹੁੰਦੀ ਸੀਗੀ, ਪਰ ਇਹ ਹੈ ਕਿ ਅਸੀਂ ਲੜਦੇ ਪਤਾ ਕਿੰਨਾ ਸੀਗੇ, ਬਹੁਤ ਲੜਦੇ ਸੀਗੇ। ਮੰਨ ਲਓ ਕਿ ਅਸੀਂ ਨਾ ਕਈ ਵਾਰ ਤਾਂ ਇੱਦਾਂ ਹੋ ਜਾਂਦਾ ਕਿ ਦੋ ਦੋ ਮਹੀਨੇ ਅਸੀਂ ਗੱਲ ਨਹੀਂ ਕਰਦੇ ਹੁੰਦੇ ਸੀਗੇ। ਹੈਂ, ਦੋ ਦੋ ਮਹੀਨੇ ਅਸੀਂ ਗੱਲ ਨਹੀਂ,
एक बार तो चार महीने बात नहीं की थी, गर्मियों का टाइम था ना।
ਗਰਮੀਆਂ ਟਾਈਮ 'ਚ ਅਸੀਂ ਚਾਰ ਮਹੀਨੇ ਅਸੀਂ ਗੱਲ ਨਹੀਂ,
होली होली भी हो गई थी ना, होली भी निकल गई थी जब, याद है?
ਹਾਂ, ਹੋਲੀ ਵੀ ਨਿਕਲ ਗਈ ਸੀ। ਅਸੀਂ ਚਾਰ ਮਹੀਨੇ, ਦੋ ਮਹੀਨੇ ਅਸੀਂ ਗੱਲ ਨਹੀਂ, ਉੱਥੇ ਰਹਿਣਾ ਅਸੀਂ ਇਕੱਠੇ ਹੀ, ਮਤਲਬ ਕਿ ਕੰਮ ਅਸੀਂ ਉੱਥੇ ਹੀ ਕਰਨਾ, ਪਰ ਅਸੀਂ ਗੱਲ ਕਰਦੇ ਨਹੀਂ ਹੁੰਦੇ ਸੀਗੇ ਅਸੀਂ ਗੱਲ ਜਦ ਸਾਡੀ ਲੜਾਈ ਹੋ ਜਾਣੀ ਹੈ। ਅਤੇ ਦੂਜੀ ਗੱਲ, ਲੜਾਈ ਨਾ ਬਿਨਾਂ ਗੱਲ ਤੋਂ ਹੀ ਲੜਾਈ ਹੋ ਜਾਣੀ ਹੈ। ਮੈਂ ਤਾਂ ਕਰਦਾ ਨਹੀਂ ਸੀ, ਇਹੀ ਕਰਦੀ ਸੀ।
हाँ, मैं करती
ਇਹ ਨਹੀਂ ਪਤਾ ਮੈਨੂੰ ਜਾਣ ਕੇ ਬਸ ਇੱਕ ਹੀ ਗੱਲ ਕਹਿ ਦੇਣੀ ਹੈ, ਅੱਜ ਤੋਂ ਬਾਅਦ ਨਾ ਮੇਰੇ ਨਾਲ ਗੱਲ ਨਾ ਕਰਿਓ।
मैं तो नहीं कहती थारे ऐसा।
ਪੰਜਾਹ ਵਾਰੀ ਕਿਹਾ ਤੂੰ ਮੈਨੂੰ।
मैं तो नहीं किया।
ਇਹਨੇ ਹਰ ਵਾਰੀ ਮੈਨੂੰ ਇਹੀ ਕਹਿ ਦੇਣਾ ਕਿ ਅੱਜ ਤੋਂ ਬਾਅਦ ਮੇਰੇ ਨਾਲ ਗੱਲ ਨਾ ਕਰਿਓ। ਮੈਂ ਕਿਹਾ ਠੀਕ ਆ ਬਾਈ। ਅਤੇ ਆਪਾਂ ਫਿਰ ਗੱਲ ਨਹੀਂ ਕਰਦੇ ਹੁੰਦੇ ਸੀ, ਨਾ ਆਪਾਂ ਬੁਲਾਉਂਦੇ ਹੁੰਦੇ ਸੀ, ਨਾ ਕੁਛ ਕਰਦੇ ਹੁੰਦੇ ਸੀਗੇ।
ਐ ਮਾਰੀ ਜਾ ਰਹੇ।
ਕਿਉਂ?
ਮੈਂ ਇਹ ਕਦੋਂ ਕਿਹਾ, ਦੱਸਿਆ ਜਰਾ।
ਜਦੋਂ ਆਪਾਂ ਹੈੱਡ ਕੱਸ ਰਹੇ ਸੀਗੇ, ਨਟ ਕੱਸ ਰਹੀ ਸੀ ਤੂੰ।
ਕਦੋਂ ਕਿਹਾ?
ਨਟ ਕੱਸ ਰਹੀ ਸੀ ਦੁਪਹਿਰੇ ਢਾਈ ਵਜੇ, ਢਾਈ ਵਜੇ ਦਾ ਟਾਈਮ ਸੀ, ਮੈਨੂੰ ਇਹ ਵੀ ਯਾਦ ਆ।
ਹਾਂ, ਉਦੋਂ ਪਤਾ ਨਹੀਂ ਕੋਈ ਗੱਲ ਹੋਈ ਸੀਗੀ, ਤੂੰ ਉੱਥੇ ਬੈਠੀ ਨਾਟਕ ਕਰਦੀ ਸੀ, ਨਾਟਕ ਕਰਦੀ ਕਰਦੀ ਤੂੰ ਮੈਨੂੰ ਉੱਥੇ ਬੁਲਾਇਆ, ਉੱਥੇ ਮੈਂ ਕੁਝ ਗੱਲ ਹੋਈ ਸੀ ਆਪਣੇ 'ਚ। ਉਸ ਵਕਤ ਤੂੰ ਨਾਲੇ ਮੈਨੂੰ ਕਹਤਾ ਕਿ ਅੱਜ ਤੋਂ ਬਾਅਦ ਨਾ ਮੇਰੇ ਨਾਲ ਗੱਲ ਨਾ ਕਰਿਓ। ਮੈਂ ਉੱਥੋਂ ਗਿਆ, ਮੈਂ ਦੁਬਾਰਾ ਵਾਪਸ ਜਾ ਕੇ ਮੈਂ ਪਾਈਪ ਵਾਲੀ ਜਗ੍ਹਾ 'ਤੇ ਉੱਪਰ ਪਹੁੰਚ ਗਿਆ ਸੀਗਾ। ਮੈਂ ਠੀਕ ਆ, ਨਹੀਂ ਕਰਾਂਗੇ। ਉਹ ਦਿਨ ਤੇ ਆਹ ਦਿਨ ਆਪਾਂ ਕੀਤੀ ਨਹੀਂ। ਅੱਜ ਬੋਲ ਕੇ ਦਿਖਾਏ।
ਜ਼ਿਆਦਾ ਨਾ ਬੋਲੋ।
ਜਲਦੀ ਜਲਦੀ ਕਰ। ਹਾਂ, ਇਹ ਤੇ ਟਾਈਮ ਨਹੀਂ ਹੈ। ਹਾਂ, ਹੁਣ ਬੋਲਣਾ।
ਹਾਂ।
मैं किसी की नौकर नहीं हूँ, देखो गाइस।
ਤੁਸੀਂ ਕਹਿੰਦੇ।
ਇੰਨੀ ਉੱਪਰੋਂ ਠੀਕ ਆ ਰਹੇ ਨਾ। ਕਿੰਨਾ ਚਿਰ ਕੰਮ ਕੀਤਾ ਤੈਂ ਐਸੇ?
ਕਾਫੀ ਸਾਲ ਕੀਤੇ, ਚਾਰ ਪੰਜ ਸਾਲ।
ਹੈਂ?
ਚਾਰ ਪੰਜ ਸਾਲ ਕੀਤੇ।
ਚਾਰ ਪੰਜ ਸਾਲ ਕੀਤਾ ਇਹਨੇ ਕੰਮ ਗਾਈਜ਼। ਪਰ ਪਰ ਇਹ ਕਿ ਚਲੋ ਠੀਕ ਆ, ਜੋ ਵੀ ਮੋਮੈਂਟ ਸੀਗੀ ਸਭ ਵਧੀਆ ਸੀਗੀ। ਪਰ ਪਰ ਇੱਕ ਚੀਜ਼ ਆ ਗਾਈਜ਼, ਮਤਲਬ ਕਿ ਇਹਦਾ ਲੱਗਦਾ ਨਹੀਂ ਸੀਗਾ ਮੈਨੂੰ, ਪਰ ਇਹ ਹੈ ਕਿ ਇੱਕ ਗੱਲ ਤਾਂ ਜੀ ਕਹਿਣ ਵਾਲੀ ਤੇ ਹੈ ਨਹੀਂ, ਪਰ ਮੈਂ ਫਿਰ ਵੀ ਕਹਿ ਦਿੰਦਾ।
ਉਹ ਮੋਮੈਂਟ ਵਾਪਸ ਨਹੀਂ ਆਉਂਦਾ।
ਪਰ ਗਾਈਜ਼, ਇਹ ਰੋਟੀ ਸਬਜ਼ੀ ਨਾ ਬਹੁਤ ਸਵਾਦ ਬਣਾਉਂਦੀ ਆ। ਰੋਟੀ ਹੋ ਗਈ, ਸਬਜ਼ੀ ਹੋ ਗਈ। ਹਾਲਾਂਕਿ ਮੈਨੂੰ ਲੱਗਦਾ ਨਹੀਂ ਸੀਗਾ ਕਿ ਇੰਨੀ ਕੁ ਉਮਰ 'ਚ ਇਹਨੂੰ ਇੰਨਾ ਕੁਛ ਆਉਂਦਾ ਹੋਊਗਾ, ਪਰ ਰੋਟੀ, ਸਬਜ਼ੀ, ਦਾਲ ਪਾਣੀ ਆਪਾਂ ਐਵੇਂ ਕਹਿ ਦਈਏ ਕਿ ਬਹੁਤ ਸਵਾਦ ਬਣਾਉਂਦੀ ਆ, ਬਹੁਤ ਵਧੀਆ ਬਣਾਉਂਦੀ ਆ। ਜਿੰਨਾ ਕੁ ਅਸੀਂ ਸੋਚਿਆ ਸੀ ਉਹ ਤੋਂ ਜ਼ਿਆਦਾ ਹੀ ਹੈ ਕੋਈ ਐਕਸੈਪਟੇਸ਼ਨ।
नहीं, फैक्ट्री में आपको लगता था कि मैं इतना ही स्वाद खाना?
ਨਾ, ਫੈਕਟਰੀ 'ਚ ਤਾਂ ਮੈਨੂੰ ਲੱਗਦਾ ਸੀ ਉਹੀ ਆ, ਮੈਂ ਕਹਿੰਦਾ ਨੱਕ ਜਿਹਾ ਵਗਦਾ ਵਾ।
ਸੁਆਹ ਮਤ ਜਾਓ।
ਹੈਂ, ਉੱਦਾਂ ਹੀ ਉਹਨੇ ਖੜਾਚ ਖੜਾਚ ਕਰਦੀ ਨੇ ਆ ਜਾਣਾ, ਖੜਾਚ ਖੜਾਚ ਕਰਦੀ ਨੇ ਚਲੀ ਜਾਣਾ। ਪਰ ਇਹ ਲੜਦੀ ਜ਼ਿਆਦਾ ਮੇਰੇ ਨਾਲ ਸੀ, ਹੋਰ ਕਿਸੇ ਨਾਲ ਨਹੀਂ। ਪਤਾ ਨਹੀਂ ਕਿਉਂ ਲੜਦੀ ਸੀ ਇੰਨੀ ਮੇਰੇ ਨਾਲ।
ਉਹ ਮੈਨੂੰ ਵੀ ਨਹੀਂ ਪਤਾ ਤੁਸੀਂ ਮੇਰੇ ਨਾਲ ਇੰਨਾ ਚਿਰ ਲੜੇ।
ਚਲੋ ਗਾਇਸ, ਠੀਕ ਆ, ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਤੇ ਅੱਜ ਦੀ ਵੀਡੀਓ ਨਾ ਕੁਝ ਅਲੱਗ ਤਰੀਕੇ ਨਾਲ ਬਣਾਈ ਸੀਗੀ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।